ਹਾਂਜੀ ਕਿਸਾਨ ਵੀਰੋ, ਬੜੇ ਵੀਰਾਂ ਦੇ ਕਮੈਂਟ ਮੈਸੇਜ ਆਉਂਦੇ ਨੇ ਹਨਾ ਵੀ ਬਈ ਯਾਰ ਮੀਂਹ ਕੋਈ ਨੁਕਸਾਨ ਤਾਂ ਨਹੀਂ ਕਰਦਾ। ਵੀਰੇ ਮੀਂਹ ਕੋਈ ਨੁਕਸਾਨ ਨਹੀਂ ਕਰਦਾ, ਪਰ ਜਿਹੜੀ ਆ ਯਾਰ ਕਿਣਮਣ ਕਣੀਆਂ ਦੇਖੋ, ਜਿਵੇਂ ਝੜੀ ਜਿਹਨੂੰ ਆਪਾਂ ਝੜੀ ਕਹਿੰਦੇ ਨੇ ਹਨਾ, ਇਹ ਮਾੜੀ ਆ। ਮੀਂਹ ਪੈ ਕੇ ਹਟ ਜੇ ਕੋਈ ਚੱਕਰ ਨਹੀਂ। ਆਹ ਦੇਖੋ ਜਿਵੇਂ ਹੁਣ ਇਹ ਵੀ ਉਹ ਜਿਹੜੀਆਂ ਫਲੀਆਂ ਨਾਲ ਦੇਖੋ ਪਾਣੀ ਆ, ਠੀਕ ਆ, ਸਲਾਬ ਲੱਗੀ ਪਈ ਆ ਨਾ, ਦੇਖੋ ਫਲੀਆਂ ਗਿੱਲੀਆਂ ਹੋਈਆਂ ਪਈਆਂ, ਤੁਹਾਨੂੰ ਦੇਖਣ ਜੇ ਜਾ ਦੇਖ, ਇਹ ਵੀਰੇ ਮਾੜਾ ਗਾ ਹਨਾ। ਹੁਣ ਮੀਂਹ ਪੈ ਕੇ ਹਟ ਜਾਂਦਾ ਕੋਈ ਚੱਕਰ ਨਹੀਂ, ਧੁੱਪ ਨਿਕਲ ਜਾਂਦੀ ਉਦੋਂ ਬਾਅਦ ਤੇ ਉਹ ਕੋਈ ਚੱਕਰ ਨਹੀਂ ਹੁੰਦਾ। ਪਰ ਜਿਹੜੇ ਕਿਣਮਣ ਕਣੀਆਂ ਵੀਰੇ ਇਹ ਬਹੁਤ ਮਾੜੀ ਆ ਮੂੰਗੀ ਲਈ, ਠੀਕ ਹੈ, ਖਾਸ ਕਰ ਜਿਹੜੇ ਕਾਲੀਆਂ ਫਲੀਆਂ ਪਈਆਂ ਨੇ ਇਹ ਖਰਾਬ ਵੀ ਹੋ ਸਕਦੀਆਂ ਨੇ ਹਨਾ। ਤੇ ਇਹ ਗੱਲ ਦਾ ਰੱਖਿਓ ਵੀਰੇ ਧਿਆਨ। ਤੇ ਕੋਈ ਚੱਕਰ ਨਹੀਂ ਆ, ਜਿਹੜਾ ਕੋਈ ਪਰਮਾਤਮਾ ਨੇ ਦੇਣਾ ਫਿਰ ਉਹ ਤਾਂ ਕਿਧਰੇ ਗਈ ਨਹੀਂ ਹੈਗਾ ਨਾ, ਬਾਕੀ ਰੱਬ ਦੇ ਡੋਰੀਆਂ ਨੇ ਵੀਰੇ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਹਾਂ, ਜਿਹੜੇ ਕਿਸਾਨ ਵੀਰਾਂ ਨੇ ਆਪਣਾ ਸਪਰੇਅ ਕਰਨੀ ਆ ਉਹ 2-4 ਦਿਨ ਵੀਰੇ ਖੜ੍ਹ ਜਾਓ, ਉਹਦੇ ਵਿੱਚ ਉਦੋਂ ਵੀ ਮਾੜਾ ਹੁੰਦਾ ਜੇ ਕਿਣਮਣ ਕਣੀ ਹੋ ਜੇ ਨਾ, ਤੇ ਉਹ ਗੱਲ ਦਾ ਰੱਖੋ ਵੀਰੇ ਖਿਆਲ। ਤੇ ਕਿਣਮਣ ਕਣੀ ਬਈ ਬਹੁਤ ਮਾੜੀ ਆ, ਜਿਹਨੂੰ ਆਪਾਂ ਝੜੀ ਕਹਿੰਦੇ ਨੇ, ਝੜੀ ਨਾ ਲੱਗੇ, ਉੱਦਾਂ ਮੀਂਹ ਪੈ ਕੇ ਹਟਦਾ ਕੋਈ ਚੱਕਰ ਨਹੀਂ। ਤੇ ਆਪਣੀ ਜੇ ਆਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਰੇ ਸ਼ੇਅਰ ਜ਼ਰੂਰ ਕਰਿਓ ਵੀਡੀਓ। ਧੰਨਵਾਦ।